ਚੋਣਾਂ ਦੇ ਸੰਬੰਧ ਵਿੱਚ ਅੱਜ ਸਰਹੰਦ, ਜਿਹਨੂੰ ਆਪਾਂ ਫਤਿਹਗੜ੍ਹ ਸਾਹਿਬ ਹਲਕਾ ਕਹਿੰਦੇ ਆ, ਉਹਦੇ ਵੱਖ-ਵੱਖ ਸਰਕਲਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਸਵੇਰ ਤੋਂ ਹੀ ਅਸੀਂ ਚੱਲੇ ਹੋਏ ਹਾਂ। ਸਰਦਾਰ ਜਗਦੀਸ਼ ਸਿੰਘ ਚੀਮਾ, ਝਿੰਜਰ ਸਾਹਿਬ ਔਰ ਇਹਨਾਂ ਦੀ ਸਾਰੀ ਜਿਹੜੀ ਟੀਮ ਹੈ, ਸੀਨੀਅਰ ਆਗੂ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜਾ ਪਿੰਡ-ਪਿੰਡ ਜਾ ਕੇ ਲੋਕ ਸਭਾ ਚੋਣਾਂ ਸੰਬੰਧੀ ਸੰਗਤਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਬੜੀ ਜਲਦ ਇਲੈਕਸ਼ਨ ਦਾ ਐਲਾਨ ਹੋਣ ਵਾਲਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਸੰਭਾਵੀ ਕੈਂਡੀਡੇਟ ਦੇ ਰੂਪ ਦੇ ਵਿੱਚ ਮੈਂ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਇੱਕ ਰਾਊਂਡ ਪੂਰਾ ਕਰਕੇ ਹੁਣ ਦੂਜਾ ਰਾਊਂਡ ਸਟਾਰਟ ਕੀਤਾ ਹੋਇਆ ਮੀਟਿੰਗਾਂ ਦਾ। ਬਹੁਤ ਵਧੀਆ ਪਬਲਿਕ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਰਿਸਪੌਂਸ ਆ ਪਬਲਿਕ ਦੇ ਨਾਲ ਹੋਇਆ। ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਚੀਜ਼ ਨੂੰ ਠੀਕ ਕਰਦੇ ਹੋਏ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਫਤਵਾ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ ਅੱਜ ਫਤਿਹਗੜ੍ਹ ਸਾਹਿਬ ਵਿਧਾਨ ਸਭਾ ਹਲਕੇ ਦੇ ਵੱਖਰੇ ਵੱਖਰੇ ਸਰਕਲ ਸਰਕਲ ਵਾਈਜ਼ ਜਿਹੜੀਆਂ ਮੀਟਿੰਗਸ ਨੇ ਉਹ ਲੈ ਰਹੇ ਨੇ ਔਰ ਬੜਾ ਵਧੀਆ ਉਤਸ਼ਾਹ ਵਰਕਰਾਂ ਦੇ ਵਿੱਚ। ਆਸ ਕਰਦੇ ਹਾਂ ਕਿ ਰਿਜ਼ਲਟ ਨੇ ਜਿਹੜੇ ਉਹ ਬੜੇ ਵਧੀਆ ਆਉਣਗੇ।
ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਸੁਭਾਵਿਕ ਉਮੀਦਵਾਰ ਸਰਦਾਰ ਬਿਕਰਮ ਸਿੰਘ ਖਾਲਸਾ ਜੀ ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਸਰਕਲਾਂ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਕਰ ਰਹੇ ਨੇ। ਵਿਸ਼ੇਸ਼ ਰੂਪ ਦੇ ਵਿੱਚ ਸਰਦਾਰ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਜਗਜੀਤ ਸਿੰਘ ਚੀਮਾ ਜੀ, ਉਹਨਾਂ ਦੇ ਨਾਲ ਦਿਹਾਤੀ ਦੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚਰਨਜੀਤ ਸਿੰਘ ਚਨਾਥਲ ਜੀ, ਸ਼ਹਿਰੀ ਪ੍ਰਧਾਨ ਮਕਾਰੋਂ ਸਾਹਿਬ ਅਤੇ ਹੋਰ ਦਰਜਾ ਦਰਜਾ ਸਾਰੀ ਲੀਡਰਸ਼ਿਪ ਆ ਜਿਹੜੀ ਉਹ ਹਾਜ਼ਰ ਹੈ। ਹੁਣ ਇਸ ਟਾਈਮ ਅਸੀਂ ਸਰਕਲ ਭਮਾਰਸੀ ਦੇ ਸਰਕਲ ਦੇ ਵਿੱਚ ਖੜ੍ਹੇ ਹਾਂ, ਜਿਹਦੇ ਪ੍ਰਧਾਨ ਸਾਹਿਬ ਬੱਬਲ ਭਮਾਰਸੀ ਤੇ ਕਰਮਜੀਤ ਸਿੰਘ ਜੱਲਾ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਇਹ ਬਹੁਤ ਵੱਡਾ ਸਮਾਗਮ ਹੋਇਆ, ਸਰਕਲ ਦੀ ਮੀਟਿੰਗ ਹੋਈ ਆ।
ਗੱਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵੱਲੋਂ ਅੱਜ ਆਪਣੀ ਜਿਹੜੀ ਸਰਕਲ ਵਾਈਜ਼ ਮੀਟਿੰਗਾਂ ਆਰੰਭ ਕੀਤੀਆਂ ਗਈਆਂ। ਪਹਿਲੀ ਖਾਲਸਪੁਰ ਸੀ, ਦੂਜੀ ਮੀਟਿੰਗ ਭਮਾਰਸੀ ਆ, ਤੀਜੀ ਸੁਹਾਗੜੀ ਆ, ਚੌਥੀ ਬਲੋਲਪੁਰ ਆ। ਸਭ ਬਿਕਰਮ ਸਿੰਘ ਖਾਲਸਾ ਹਲਕਾ ਕੋਆਰਡੀਨੇਟਰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ, ਉਹਨਾਂ ਦੇ ਸਾਰੀ ਅੱਜ ਸਨਮਾਨ ਕਰ ਰਹੇ ਆ, ਉਹਨਾਂ ਦੀ ਇੰਟਰੋਡਕਸ਼ਨ ਕਰਾ ਰਹੇ ਆ। ਸਾਰੀ ਸਮੁੱਚੀ ਲੀਡਰਸ਼ਿਪ ਨਾਲ ਆ, ਸਾਰੀ ਸੰਗਤ ਵਿੱਚ ਭਾਰੀ ਉਤਸ਼ਾਹ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।